ਸੱਤ ਸੌ ਛਿਆਸੀ ਜਿਹੜੇ ਉਹ ਰੱਖਣ ਲੱਗਾ ਵਾ। ਤੇ ਪਟਵਾਰੀਆਂ ਬਾਰੇ ਆਪਾਂ ਗੱਲ ਕਰਨੀ, ਸਾਰੀ ਵੀਡੀਓ ਸੁਣਿਓ ਤੇ ਸ਼ੇਅਰ ਵੀ ਕਰਿਓ। ਆ ਪਹਿਲਾਂ ਭਗਵੰਤ ਮਾਨ ਦੀ ਵੀਡੀਓ ਸੁਣ ਲਓ ਥੱਲੇ।
ਪੰਜ ਸੌ ਛਿਆਸੀ ਨਵੀਆਂ ਪੋਸਟਾਂ ਪਟਵਾਰੀਆਂ ਦੀਆਂ ਅਸੀਂ ਕੱਢ ਰਹੇ ਹਾਂ। ਸੱਤ ਸੌ ਇਕਤਾਲੀ ਅੰਡਰ ਟ੍ਰੇਨਿੰਗ, ਉਹਨਾਂ ਨੂੰ ਫੀਲਡ 'ਚ ਲੈ ਕੇ ਆ ਰਹੇ ਹਾਂ ਤਾਂ ਕਿ ਉਹ ਫੁੱਲ ਫਲੈਜ ਪਟਵਾਰੀ ਦੇ ਤੌਰ ਤੇ ਕੰਮ ਕਰਨੀ, ਡਿਊਟੀ ਕਰਨੀ, ਆਪਣੀ ਸੇਵਾ ਨਿਭਾਉਣੀ ਸ਼ੁਰੂ ਕਰ ਦੇਣ। ਸੱਤ ਸੌ ਦਸ ਨੂੰ ਨਿਯੁਕਤੀ ਪੱਤਰ ਮਿਲ ਰਹੇ ਨੇ ਜਿਨ੍ਹਾਂ ਨੇ ਟੈਸਟ ਪਾਸ ਕਰ ਲਿਆ ਤੇ ਸਿਰਫ ਕਾਗਜ਼ੀ ਕਾਰਵਾਈ ਰਹਿੰਦੀ ਸੀ, ਉਹ ਪੂਰੀ ਕੰਪਲੀਟ ਸਰਕਾਰ ਵੱਲੋਂ ਜਲਦੀ ਕੀਤੀ ਜਾਊਗੀ। ਹਾਜ਼ਰੀ ਜਿਹੜੀ ਹੈ ਪਟਵਾਰੀਆਂ ਦੀ, ਉਹ ਬਾਇਓਮੀਟ੍ਰਿਕ ਹਾਜ਼ਰੀ ਹੋਊਗੀ, ਕਿਉਂਕਿ ਬਹੁਤ ਸਾਰੀਆਂ ਸ਼ਿਕਾਇਤਾਂ ਮਿਲ ਰਹੀਆਂ ਨੇ ਕਿ ਉਹਨਾਂ ਨੇ ਅੱਗੇ ਬੰਦੇ ਰੱਖੇ ਹੋਏ ਨੇ ਬਹੁਤ ਘੱਟ।
ਹਾਂਜੀ ਵੀਰੋ, ਵੀਡੀਓ ਤੁਹਾਂ ਸੁਣ ਲਈ ਆ। ਗੱਲ ਆਪਾਂ ਦੋਵਾਂ ਪੱਖਾਂ ਦੀ ਕਰਨੀ, ਨਾ ਇਕੱਲੇ ਪਟਵਾਰੀਆਂ ਦੀ ਕਰਨੀ ਤੇ ਨਾ ਇਕੱਲੀ ਸਰਕਾਰ ਦੀ ਕਰਨੀ ਆ। ਵੇਖੋ ਪਟਵਾਰੀ ਵੀਰੋ, ਇਹ ਗੱਲ ਪੱਕੀ ਆ ਕਿ ਮਹਿਕਮਾ ਤੁਹਾਡਾ ਹੀ ਨਹੀਂ ਇਕੱਲਾ, ਹੋਰ ਵੀ ਬਹੁਤ ਸਾਰੇ ਜਿਹੜੇ ਆ ਉਹ ਭ੍ਰਿਸ਼ਟ ਵਾ ਤੇ ਨੜਿਨਵੇਂ ਪਰਸੈਂਟ ਬੰਦੇ ਭ੍ਰਿਸ਼ਟ ਬੈਠੇ ਆ, ਕਿਤੇ ਇੱਕ ਪਰਸੈਂਟ ਇਮਾਨਦਾਰੀ ਆ ਤੇ ਜਿਹੜੀ ਇਮਾਨਦਾਰੀ ਆ ਉਹਨੂੰ ਉੱਗਣ ਨਹੀਂ ਦਿੱਤਾ ਜਾਂਦਾ। ਹੁਣ ਵੇਖੋ ਪਟਵਾਰੀ ਵੀਰੋ, ਤੁਹਾਡੇ ਨਾਲ ਇਹ ਗੱਲ ਆ, ਜੇ ਤੁਹਾਡੇ ਕੋਈ ਵਾਧੂ ਖਰਚੇ ਆ, ਕੋਈ ਕਾਗਜ਼ੀ, ਕੋਈ ਦਫ਼ਤਰੀ, ਤੇ ਤੁਸੀਂ ਉਹ ਸਰਕਾਰ ਨੂੰ ਮਤਾ ਪਾ ਕੇ ਦਿਓ, ਲਿਖ ਕੇ ਦਿਓ, ਆਪਦੀ ਯੂਨੀਅਨ ਰਾਹੀਂ ਸਰਕਾਰ ਤਾਈਂ ਪਹੁੰਚ ਕਰੋ ਕਿ ਆਹ ਸਾਡੇ ਵਾਧੂ ਖਰਚੇ ਆ, ਸਾਨੂੰ ਤਨਖਾਹ ਘੱਟ ਮਿਲਦੀ ਆ। ਪਰ ਤੁਸੀਂ ਇਹ ਨਾ ਨਾ ਕਹੋ ਕਿ ਰਿਸ਼ਵਤ ਦਾ ਕਾਨੂੰਨ ਜਿਹੜਾ ਵਾ ਇਹ ਬੰਦ ਹੀ ਹੋ ਜੇ ਤੇ ਰਿਸ਼ਵਤ ਨੂੰ ਕਾਨੂੰਨੀ ਮਾਨਤਾ ਮਿਲ ਜੇ। ਹੁਣ ਜਿੱਥੇ ਵੀ ਕਿਤੇ ਕੋਈ ਬੰਦਾ ਪੈਸੇ ਲੈਂਦਾ ਫੜਿਆ ਜਾਂਦਾ ਤੇ ਤੁਸੀਂ ਝੱਟ ਹੜਤਾਲ ਕਰਕੇ ਬਹਿ ਜਾਂਦੇ। ਇਹ ਗੱਲ ਵੀਰੋ ਊਂ ਵੀ ਸਮਾਜਿਕ ਤੌਰ ਤੇ ਵੀ, ਕਾਨੂੰਨੀ ਤੌਰ ਤੇ ਵੀ ਨਹੀਂ ਚੰਗੀ ਲੱਗਦੀ। ਹਾਂ, ਜੇਕਰ ਤੁਹਾਡੀਆਂ ਜ਼ਰੂਰਤਾਂ ਜ਼ਿਆਦਾ, ਕੋਈ ਦਫ਼ਤਰੀ ਖਰਚੇ ਜ਼ਿਆਦਾ, ਉਹਦੇ ਲਈ ਤੁਸੀਂ ਆਪਣੀਆਂ ਕਮੇਟੀਆਂ ਆਪਦੀਆਂ ਯੂਨੀਅਨਾਂ ਰਾਹੀਂ ਸਰਕਾਰ ਤਾਈਂ ਪਹੁੰਚ ਕਰੋ। ਇੱਕ ਗੱਲ ਤੁਹਾਨੂੰ ਹੋਰ ਦੱਸ ਦਿੰਨਾ ਵੀਰੋ, ਮੈਂ ਨਾ ਤਿੰਨ ਚਾਰ ਪਟਵਾਰੀ ਵੇਖੇ ਆ ਸਾਡੇ ਜਿਹੜੇ ਪਿੰਡਾਂ 'ਚ ਲੱਗੇ ਰਹੇ ਆ, ਜਿਹੜੇ ਬੰਦੇ ਪੈਸੇ ਲੈ ਕੇ ਨੌਕਰੀ ਕਰਦੇ ਰਹੇ ਆ ਨਾ, ਉਹ ਸੁੱਖ ਨਾਲ ਨਹੀਂ ਜ਼ਿੰਦਗੀ ਭੋਗ ਕੇ ਗਏ। ਜੇ ਉਹਨਾਂ ਨੇ ਆਪ ਥੋੜ੍ਹੇ ਬਹੁਤੇ ਦਿਨ ਖਾ ਪੀ ਕੇ ਲੰਘਾ ਲਏ ਤੇ ਉਹਨਾਂ ਦੀ ਜਿਹੜੇ ਬੱਚੇ, ਜਿਹੜੇ ਉਹਨਾਂ ਦੀ ਔਲਾਦ ਆ ਨਾ, ਇਹ ਜਿਹੜਾ ਰਿਸ਼ਵਤ ਵਾਲਾ ਦੋ ਨੰਬਰ ਦਾ ਪੈਸਾ ਨਾ, ਉਹਨੇ ਉਹਨੂੰ ਵਿਗਾੜ ਹੀ ਸੁੱਟਿਆ। ਤੇ ਜਿਹੜਾ ਨਸ਼ੇ ਦਾ ਛੇਵਾਂ ਦਰਿਆ ਵਗਦਾ ਨਾ, ਉਹ ਮੁੰਡੇ ਉਹਨਾਂ ਵਿੱਚ ਵਹਿ ਗਏ। ਤੁਸੀਂ ਰੱਬ ਕੋ ਡਰੋ, ਜਿੱਥੇ ਹੱਕ ਸੱਚ ਦਾ ਪੈਸਾ ਕੰਮ ਆਉਣਾ ਜੇ ਉੱਥੇ ਅੱਧੀ ਰੁੱਖੀ ਮਿੱਸੀ ਖਾ ਕੇ ਸੌਂ ਜਾਓ। ਜਦੋਂ ਤੁਸੀਂ ਪੈਸੇ ਲੈ ਕੇ ਕੰਮ ਕਰਦੇ ਜੇ ਨਾ, ਪਤਾ ਨਹੀਂ ਬੰਦਾ ਕਿੱਦਾਂ ਲਿਆ ਕੇ ਕੰਮ ਕਰਦਾ। ਤੁਸੀਂ ਝੂਠ ਨਾ ਜਾਣਿਓ, ਤੁਸੀਂ ਦੋ ਹਜ਼ਾਰ ਤਿੰਨ ਹਜ਼ਾਰ ਰੁਪਈਆ ਤੁਹਾਡੇ ਰੋਜ਼ ਸਿਰਹਾਣੇ ਪਿਆ ਹੁੰਦਾ ਤੇ ਦੋ ਸੌ ਰੁਪਈਆ ਦਿਹਾੜੀ ਕਰਨ ਵਾਲੇ ਤੋਂ ਜਦੋਂ ਤੁਸੀਂ ਪੈਸੇ ਮੰਗਦੇ, ਯਾਰ ਕੋਈ ਗਲਤ ਨਹੀਂ ਨਾ ਕਾਨੂੰਨੀ ਤੌਰ ਤੇ।
ਤੇ ਤੁਸੀਂ ਮੇਰੇ ਵੀਰ ਜਿੱਦ ਛੱਡ ਦਿਓ ਤੇ ਸਰਕਾਰ ਨੂੰ ਵੀ ਅਪੀਲ ਕਰਦੇ ਆ ਕਿ ਉਹ ਇਹਨਾਂ ਹੀ ਪਟਵਾਰੀਆਂ ਤੋਂ ਕੰਮ ਕਰਵਾਵੇ ਤੇ ਨਾ ਕਰੋ ਇਦਾਂ। ਜਿਹੜੀ ਰਿਸ਼ਵਤ ਇਹਨੂੰ ਕਾਨੂੰਨੀ ਮਾਨਤਾ ਕਿਸੇ ਵੀ ਦੁਨੀਆ ਦੇ ਦੇਸ਼ ਕੋਈ ਵੀ ਸਰਕਾਰ ਨਹੀਂ ਦੇ ਸਕਦੀ। ਸਗੋਂ ਆਪ ਤੁਸੀਂ ਡਟ ਕੇ ਖਲੋ। ਜੇ ਤੁਸੀਂ ਨਾ ਥੋੜ੍ਹੀ ਖਾ ਕੇ ਗੁਜ਼ਾਰਾ ਕਰ ਲਓਗੇ, ਆਪਦੀ ਤਨਖਾਹ ਤੇ ਗੁਜ਼ਾਰਾ ਕਰ ਲਓਗੇ, ਤੁਹਾਡੇ ਬੱਚੇ, ਤੁਹਾਡੀਆਂ ਆਉਣ ਵਾਲੀਆਂ ਸੱਤ ਪੀੜ੍ਹੀਆਂ ਤੁਹਾਡਾ ਨਾਮ ਜਿਹੜਾ ਉਹ ਬੋਲਦਾ ਰਹੂ। ਤੇ ਜਿਹੜਾ ਬੰਦਾ ਨਾ ਇੱਦਾਂ ਦੋ ਨੰਬਰ ਦਾ ਪੈਸਾ ਖਾ ਖੂ ਕੇ ਤੇ ਨੌਕਰੀ ਕਰਦਾ, ਉਹਨੂੰ ਲੋਕੀ ਲਾਹਨਤਾਂ ਬੜੀਆਂ ਪਾਉਂਦੇ ਜੇ, ਸੱਚੀ ਗੱਲ ਜੇ। ਵੀਰੋ, ਵੀਡੀਓ ਚੰਗੀ ਲੱਗੀ ਸ਼ੇਅਰ ਕਰ।